ਸਤਿ ਸ਼੍ਰੀ ਅਕਾਲ। ਅੱਜ ਆਪਾਂ gururamdas ਜੀ ਦੇ ਇੱਕ ਬਹੁਤ ਖੂਬਸੂਰਤ ਸ਼ਬਦ ਦੀ ਗੱਲ ਕਰਾਂਗੇ।
ਹਾਂਜੀ।
ਇਹ ਸ਼ਬਦ ਰਾਗ ਆਸਾ ਵਿੱਚ ਹੈ, ਘਰ ਚੌਥਾ, ਤੇ ਅਸੀਂ ਨਾ ਖਾਸ ਤੌਰ ਤੇ ਇਹਦੇ ਚੌਥੇ ਛੰਤ ਦੀ ਪਹਿਲੀ ਪੌੜੀ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ ਜੀ।
ਜਿਹੜਾ ਮੂਲ ਭਾਵ ਹੈ, ਉਹ ਇਹ ਹੈ ਕਿ ਕਿਵੇਂ ਰੱਬ ਦੀ ਮਿਹਰ ਨਾਲ ਗੁਰੂ ਮਿਲਦਾ ਹੈ ਤੇ ਫਿਰ ਅਗਿਆਨਤਾ ਜਾਂਦੀ ਹੈ ਤੇ ਨਾਮ ਸਿਮਰ ਕੇ ਬੰਦਾ ਪ੍ਰਭੂ ਨੂੰ ਮਿਲ ਪੈਂਦਾ ਹੈ।
ਹਾਂਜੀ। ਬਿਲਕੁਲ।
ਆਓ ਤੁਕ ਦਰ ਤੁਕ ਚੱਲੀਏ।
ਜੀ।
ਪੌੜੀ ਸ਼ੁਰੂ ਹੁੰਦੀ ਹੈ, ਜਿਣ ਮਸਤਕ ਧੁਰ ਹਰਿ ਲਿਖਿਆ, ਤਿਨਾ ਸਤਿਗੁਰ ਮਿਲਿਆ ਰਾਮ ਰਾਜੇ। ਇਹ ਤਾਂ ਇੰਜ ਲੱਗਦੀ ਜਿਵੇਂ ਸਭ ਕੁਝ ਪਹਿਲਾਂ ਹੀ ਤੈਅ ਹੈ। ਇਸ ਬਾਰੇ ਦੱਸੋ ਥੋੜਾ।
ਹਾਂਜੀ, ਬਿਲਕੁਲ। ਇਹ ਤੁਕ ਨਾ ਪ੍ਰਭੂ ਦੀ ਹੁਕਮ ਦੀ, ਉਹਦੀ ਕਿਰਪਾ ਦੀ ਗੱਲ ਕਰਦੀ ਹੈ। ਧੁਰ ਲਿਖਿਆ ਦਾ ਮਤਲਬ ਹੈ ਰੱਬ ਦੇ ਦਰ ਤੋਂ ਲਿਖਿਆ ਹੋਇਆ, ਸ਼ੁਰੂ ਤੋਂ। ਜਿਨ੍ਹਾਂ ਦੇ ਮੱਥੇ ਤੇ ਇਹ ਲੇਖ ਹੈ ਨਾ, ਉਹਨਾਂ ਨੂੰ ਹੀ ਸਤਿਗੁਰ ਮਿਲਦੇ ਨੇ। ਇਹ ਕੋਈ ਆਪਣੀ ਕੋਸ਼ਿਸ਼ ਨਾਲ ਨਹੀਂ ਹੁੰਦਾ।
ਮਤਲਬ ਇਹ ਪੂਰੀ ਤਰ੍ਹਾਂ ਉਹਦੀ ਬਖਸ਼ਿਸ਼ ਹੈ।
ਹਾਂਜੀ, ਨਿਰੋਲ ਉਹਦੀ ਕਿਰਪਾ, ਉਹਦੀ ਨਜ਼ਰ। ਇਸ ਨਾਲ ਹਉਮੈ ਵੀ ਘਟਦੀ ਹੈ ਕਿ ਮੈਂ ਕੁਝ ਨਹੀਂ, ਸਭ ਉਹਦੀ ਮਿਹਰ ਹੈ।
ਸਹੀ ਗੱਲ ਹੈ। ਤਾਂ ਫਿਰ ਜਦੋਂ ਇਹ ਮਿਹਰ ਹੋ ਜਾਂਦੀ ਹੈ, ਗੁਰੂ ਮਿਲ ਜਾਂਦੇ ਨੇ, ਫਿਰ ਅੰਦਰ ਕੀ ਵਾਪਰਦਾ ਹੈ? ਅਗਲੀ ਤੁਕ ਕਹਿੰਦੀ ਹੈ, ਅਗਿਆਨ ਹੰਧੇਰਾ ਕਟਿਆ, ਗੁਰ ਗਿਆਨ ਘਟ ਬਲਿਆ। ਇਹ ਅਗਿਆਨੋਂ ਅੰਧੇਰਾ ਹੈ, ਕਿਹੋ ਜਿਹਾ ਹਨੇਰਾ ਹੈ?
ਦੇਖੋ ਜੀ, ਇਹ ਹਨੇਰਾ ਹੈ ਅਸਲ 'ਚ ਸਾਡੀ ਅਸਲੀਅਤ ਤੋਂ ਅਣਜਾਣ ਹੋਣ ਦਾ, ਮਾਇਆ ਦਾ ਮੋਹ, ਦੁਨੀਆ ਦੇ ਭਰਮ ਭੁਲੇਖੇ, ਸਹੀ ਕੀ ਹੈ, ਗਲਤ ਕੀ ਹੈ, ਇਸ ਦੀ ਸਮਝ ਨਾ ਹੋਣੀ। ਜਦੋਂ ਸਤਿਗੁਰ ਮਿਲਦੇ ਨੇ, ਉਹ ਆਪਣੇ ਗਿਆਨ ਨਾਲ, ਯਾਨੀ ਕਿ ਪ੍ਰਭੂ ਦੇ ਗੁਣਾਂ ਦੀ ਸੋਝੀ ਨਾਲ ਇਸ ਹਨੇਰੇ ਨੂੰ ਕੱਟ ਦਿੰਦੇ ਨੇ, ਖਤਮ ਕਰ ਦਿੰਦੇ ਨੇ।
ਅੱਛਾ, ਤੇ ਘਟ ਬਲਿਆ?
ਘਟ ਬਲਿਆ ਮਤਲਬ ਹਿਰਦੇ ਵਿੱਚ, ਅੰਦਰ ਆਤਮਾ 'ਚ ਗੁਰੂ ਦੇ ਦਿੱਤੇ ਗਿਆਨ ਦਾ ਦੀਵਾ ਜਗ ਪੈਂਦਾ ਹੈ, ਇੱਕ ਅੰਦਰੂਨੀ ਰੌਸ਼ਨੀ ਹੋ ਜਾਂਦੀ ਹੈ।
ਹਾਂਜੀ ਹਾਂਜੀ, ਸਾਰੇ ਸ਼ੱਕ, ਸਾਰੇ ਭਰਮ ਦੂਰ ਹੋ ਜਾਂਦੇ ਹੋਣਗੇ ਫਿਰ।
ਬਿਲਕੁਲ, ਇੱਕ ਸਪਸ਼ਟਤਾ ਆ ਜਾਂਦੀ ਹੈ ਅੰਦਰ।
ਅੱਛਾ, ਤਾਂ ਹਨੇਰਾ ਗਿਆ ਤੇ ਗਿਆਨ ਦੀ ਰੋਸ਼ਨੀ ਆ ਗਈ। ਇਸ ਰੋਸ਼ਨੀ ਨਾਲ ਫਿਰ ਲੱਭਦਾ ਕੀ ਹੈ? ਪੌੜੀ ਅੱਗੇ ਕਹਿੰਦੀ ਹੈ, ਹਰ ਲੱਧਾ ਰਤਨ ਪਦਾਰਥੋ ਫਿਰ ਬਹੁੜ ਨਾ ਚੱਲਿਆ। ਇਹ ਰਤਨ ਪਦਾਰਥੋ ਕੀ ਹੈ ਜੀ?
ਇਹ ਰਤਨ ਪਦਾਰਥ ਹੈ ਜੀ ਪਰਮਾਤਮਾ ਦਾ ਨਾਮ, ਸਭ ਤੋਂ ਕੀਮਤੀ ਚੀਜ਼। ਜਿਵੇਂ ਹੀਰੇ ਮੋਤੀ ਹੁੰਦੇ ਨੇ ਨਾ, ਪਰ ਇਹ ਉਹਨਾਂ ਸਭ ਤੋਂ ਉੱਪਰ ਹੈ, ਅਮੋਲਕ ਹੈ।
ਨਾਮ?
ਹਾਂਜੀ, ਨਾਮ। ਗੁਰੂ ਦੇ ਗਿਆਨ ਦੀ ਰੌਸ਼ਨੀ ਵਿੱਚ ਇਹ ਨਾਮ ਰੂਪੀ ਰਤਨ ਲੱਭ ਜਾਂਦਾ ਹੈ, ਹਰ ਲੱਧਾ।
ਤੇ ਇਹ ਕੀ ਫਿਰ ਬਹੁੜ ਨਾ ਚੱਲਿਆ, ਮਤਲਬ ਇਹ ਗੁਆਚਦਾ ਨਹੀਂ ਫਿਰ?
ਬਿਲਕੁਲ। ਇਹ ਦੁਨਿਆਵੀ ਚੀਜ਼ਾਂ ਵਰਗਾ ਨਹੀਂ ਕਿ ਅੱਜ ਹੈ ਕੱਲ੍ਹ ਨਹੀਂ। ਇੱਕ ਵਾਰੀ ਇਹ ਨਾਮ ਹਿਰਦੇ 'ਚ ਵਸ ਜਾਵੇ ਤਾਂ ਫਿਰ ਇਹ ਕਦੇ ਦੂਰ ਨਹੀਂ ਜਾਂਦਾ, ਹਮੇਸ਼ਾ ਨਾਲ ਰਹਿੰਦਾ ਹੈ।
ਵਾਹ, ਇਹ ਤਾਂ ਬਹੁਤ ਵੱਡੀ ਗੱਲ ਹੋਈ, ਇੱਕ ਅਜਿਹਾ ਖਜ਼ਾਨਾ ਜਿਹੜਾ ਹਮੇਸ਼ਾ ਨਾਲ ਰਵੇ।
ਹਾਂਜੀ, ਸਦੀਵੀ ਪ੍ਰਾਪਤੀ ਹੈ ਇਹ।
ਇਹ ਸਾਰੇ ਸਫ਼ਰ ਦਾ ਫਿਰ ਮਤਲਬ ਆਖਰੀ ਮੁਕਾਮ ਕੀ ਹੈ? ਰੱਬ ਨਾਲ ਅਸਲ ਮਿਲਾਪ ਕਿਵੇਂ ਹੁੰਦਾ ਹੈ? ਆਖਰੀ ਤੁਕ 'ਚ ਜ਼ਿਕਰ ਹੈ, ਜਨ ਨਾਨਕ ਨਾਮ ਅਰਾਧਿਆ, ਅਰਾਧ ਹਰ ਮਿਲਿਆ। ਇੱਥੇ ਅਰਾਧਿਆ ਤੇ ਮਿਲਿਆ ਦਾ ਕੀ ਜੋੜ ਹੈ?
ਹਾਂਜੀ, ਇੱਥੇ gururamdas ਜੀ gurunanak ਸਾਹਿਬ ਦੀ ਮੋਹਰ ਵਰਤ ਕੇ ਜਨ ਨਾਨਕ ਸਾਰੀ ਗੱਲ ਦਾ ਨਿਚੋੜ ਕੱਢਦੇ ਨੇ। ਨਾਮ ਅਰਾਧਿਆ ਦਾ ਮਤਲਬ ਹੈ ਕਿ ਜਿਹੜਾ ਨਾਮ ਰਤਨ ਮਿਲਿਆ ਹੈ ਨਾ, ਉਸ ਨੂੰ ਸਿਰਫ ਜਾਣਨਾ ਨਹੀਂ, ਉਸ ਨੂੰ ਕਮਾਉਣਾ ਹੈ।
ਕਮਾਉਣਾ ਮਤਲਬ?
ਮਤਲਬ ਉਸ ਦਾ ਸਿਮਰਨ ਕਰਨਾ, ਅਭਿਆਸ ਕਰਨਾ, ਉਸ ਨੂੰ ਜੀਵਨ 'ਚ ਧਾਰਨ ਕਰਨਾ, ਨਿਰੰਤਰ ਯਾਦ।
ਅੱਛਾ, ਠੀਕ।
ਤੇ ਜਦੋਂ ਇਹ ਆਰਾਧਨਾ, ਇਹ ਕਮਾਈ ਹੁੰਦੀ ਹੈ ਅਰਾਧੇ, ਤਾਂ ਉਸ ਦੇ ਸਦਕਾ ਹੀ ਹਰ ਮਿਲਿਆ, ਪਰਮਾਤਮਾ ਨਾਲ ਮਿਲਾਪ ਹੋ ਜਾਂਦਾ ਹੈ।
ਇਹ ਮਿਲਾਪ ਕਿਸ ਤਰ੍ਹਾਂ ਦਾ ਹੈ? ਕੋਈ ਸਰੀਰਕ?
ਨਹੀਂ, ਇਹ ਸਰੀਰਕ ਨਹੀਂ, ਇਹ ਹੈ ਗੁਣਾਂ ਦਾ ਮਿਲਾਪ। ਉਸ ਪ੍ਰਭੂ ਵਰਗੇ ਬਣ ਜਾਣਾ, ਉਸ ਨਾਲ ਇੱਕਮਿਕ ਹੋ ਜਾਣਾ, ਉਸ ਦੀ ਹੋਂਦ ਨੂੰ ਹਰ ਵੇਲੇ ਮਹਿਸੂਸ ਕਰਨਾ। ਆਰਾਧਨਾ ਰਾਹੀਂ ਹੀ ਮਿਲਾਪ ਹੁੰਦਾ ਹੈ।
ਤਾਂ ਜੇ ਆਪਾਂ ਸਾਰੀ ਗੱਲ ਨੂੰ ਜੋੜ ਕੇ ਦੇਖੀਏ, ਇਹ ਪੌੜੀ ਦਾ ਇੱਕ ਪੂਰਾ ਰੂਹਾਨੀ ਸਫ਼ਰ ਦੱਸ ਰਹੀ ਹੈ।
ਬਿਲਕੁਲ।
ਪਹਿਲਾਂ ਰੱਬ ਦੀ ਮਿਹਰ, ਫਿਰ ਗਿਆਨ ਆਣਾ ਤੇ ਅਗਿਆਨਤਾ ਦਾ ਜਾਣਾ।
ਫਿਰ ਗੁਰੂ ਦਾ ਮਿਲਣਾ, ਹਾਂਜੀ, ਤੇ ਫਿਰ ਨਾਮ ਰਤਨ ਦਾ ਲੱਭਣਾ ਤੇ ਅੰਤ ਵਿੱਚ ਉਸ ਨਾਮ ਨੂੰ ਅਰਾਧ ਕੇ ਪ੍ਰਭੂ ਨਾਲ ਇੱਕ ਹੋ ਜਾਣਾ।
ਬਿਲਕੁਲ ਸਹੀ। ਇਹ ਪੂਰਾ ਕ੍ਰਮ ਹੈ, ਕਿਰਪਾ ਤੋਂ ਸ਼ੁਰੂ ਹੋ ਕੇ ਗਿਆਨ ਤੇ ਅਭਿਆਸ ਦੇ ਰਸਤੇ ਮੰਜ਼ਿਲ ਤੱਕ ਪਹੁੰਚਣਾ। ਹਰ ਪੜਾਅ ਜ਼ਰੂਰੀ ਹੈ।
ਵਾਕਈ ਕਮਾਲ ਦੀ ਪੌੜੀ ਹੈ। ਇੱਕ ਛੋਟੀ ਜਿਹੀ ਪੌੜੀ 'ਚ ਕਿੰਨਾ ਕੁਝ ਸਮਝਾ ਦਿੱਤਾ। ਪ੍ਰਭੂ ਦੀ ਮਿਹਰ, ਗੁਰੂ ਦੀ ਲੋੜ ਤੇ ਨਾਮ ਦੀ ਤਾਕਤ।
ਹਾਂਜੀ, ਪਰ ਇੱਥੇ ਨਾ ਇੱਕ ਗੱਲ ਹੋਰ ਸੋਚਣ ਵਾਲੀ ਹੈ। ਇਹ ਜੋ ਸਾਰਾ ਰਸਤਾ ਦੱਸਿਆ ਹੈ, ਕਿਰਪਾ, ਗੁਰੂ, ਗਿਆਨ, ਨਾਮ, ਮਿਲਾਪ, ਇਹ ਸਿਧਾਂਤ ਤਾਂ ਸਭ ਲਈ ਸਾਂਝਾ ਹੈ। ਪਰ ਹਰ ਇੱਕ ਦਾ ਅੰਦਰੂਨੀ ਅਨੁਭਵ, ਉਸ ਦੀ ਆਪਣੀ ਯਾਤਰਾ, ਉਹ ਬੜੀ ਨਿੱਜੀ ਹੁੰਦੀ ਹੈ। ਇਹ ਕਿਵੇਂ ਵਾਪਰਦਾ ਹੈ ਹਰ ਇੱਕ ਦੇ ਅੰਦਰ, ਇਹ ਖੋਜ ਦਾ ਵਿਸ਼ਾ ਹੈ। ਬਹੁਤ ਖੂਬ। ਇਸ ਨੁਕਤੇ ਤੇ ਅੱਜ ਦੀ ਵਿਚਾਰ ਸਮਾਪਤ ਕਰਦੇ ਹਾਂ। waheguru ਜੀ ਕਾ ਖਾਲਸਾ।
waheguru ਜੀ ਕੀ ਫਤਿਹ।